ਨਿਹੰਗ ਸਿੰਘ ਜਥੇਬੰਦੀਆਂ ਨੇ ਚੰਡੀਗੜ੍ਹ ਨੂੰ ਕੂਚ ਕੀਤਾ ਹੈ। ਹਾਲਾਂਕਿ ਇਸੇ ਦਰਮਿਆਨ ਦੱਸ ਦਈਏ ਕਿ ਚੰਡੀਗੜ੍ਹ ਪੁਲਿਸ ਤੇ ਜਥੇਬੰਦੀ ਦੇ ਵਿਚਾਲੇ ਬਹਿਸ ਹੋ ਗਈ ਹੈ। ਇੱਕ ਪਾਸੇ ਤਾਂ ਚੰਡੀਗੜ੍ਹ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੀ ਕਾਲ ਦਿੱਤੀ ਗਈ ਹੈ ਤੇ ਚੰਡੀਗੜ੍ਹ ਦੇ ਬਾਰਡਰ ਤੇ ਚੱਪੇ ਚੱਪੇ ਤੇ ਇਸ ਵੇਲੇ ਪੁਲਿਸ ਤਾਇਨਾਤ ਹੈ। ਤੇ ਇਸੇ ਦਰਮਿਆਨ ਦੱਸ ਦਈਏ ਕਿ ਨਿਹੰਗ ਸਿੰਘ ਜਥੇਬੰਦੀਆਂ ਜੋ ਕਿ ਚੰਡੀਗੜ੍ਹ ਨੂੰ ਕੂਚ ਕਰਨ ਦੇ ਲਈ ਨਿਕਲੀਆਂ, ਤਾਂ ਇਸੇ ਦਰਮਿਆਨ ਪੁਲਿਸ ਤੇ ਜਥੇਬੰਦੀਆਂ ਦੇ ਵਿਚਾਲੇ ਬਹਿਸ ਸ਼ੁਰੂ ਹੋ ਜਾਂਦੀ ਹੈ ਤੇ ਹਾਲਾਤ ਵਿਗੜਦੇ ਇਸ ਦਰਮਿਆਨ ਨਜ਼ਰ ਆ ਰਹੇ ਨੇ।
ਸਾਹਿਬ, ਇਹ ਦੱਸੋ ਵੀ ਆਪਾਂ ਨੂੰ ਦਿੱਕਤ ਕੀ ਜਾਣ ਚ?
ਠੀਕ ਹੈ, ਹੱਥ ਬੰਨ
अभी अभी
ਇਹ ਦੱਸੋ ਵੀ ਜਾਣ
ਕੇ
अब गल तो गल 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 तो कर
ਕਿਉਂ ਨਹੀਂ ਦੇ ਰਹੇ? ਗੱਲ ਘੱਟੋ ਘੱਟ ਵੀਹ ਮਿੰਟ ਹੋ ਗਏ ਆ।
ਅਭੀ ਕੀ ਆ, ਕੋਈ ਗੱਲ ਚੱਲਦੀ ਆ, ਸਾਨੂੰ ਦੇਣਗੇ ਕੁਛ ਪਰੋਸ ਕੇ?
ਗੱਲ ਤਾਂ ਕਰੋ, ਗੱਲ ਤਾਂ ਕਰੋ, ਗੱਲ ਤਾਂ ਕਰੋ, ਆਪਾਂ ਜਾਣਾ।
गल कर रहे हैं अभी, तभी तो कर रहे हैं।
ਇਹ ਦੱਸੋ ਜਾਣਾ ਕਿਉਂ ਨਹੀਂ, ਕਾਹਦੇ ਲਈ ਨਹੀਂ ਜਾਣਾ?
प्लीज आ जाओ। ये गल गल तो करनी ना आगे प्रशासन उधर तो यूनिवर्सिटी के प्रशासन तो गल तो करना।
ਦੱਸੋ, ਸਾਰੀ ਦੁਨੀਆ ਜਾ ਰਹੀ ਆ, ਆਪਾਂ ਨੂੰ ਕੀ ਦਿੱਕਤ ਹੈ ਜਾਣ ਚ?
आ जाओ आ जाओ इधर आ ये गल कर रहे हैं, गल ਗੱਲ ਕਰੋ ਵੀ ਖੜੇ ਆਪਾਂ, ਕੋਈ ਗੱਲ ਨਹੀਂ, ਕਰੋ ਗੱਲ ਆ ਜਾਓ, ਕਰੋ ਗੱਲ, ਕਰੋ, ਕੋਈ ਗੱਲ ਨਹੀਂ।
ਕਰੋ ਫਿਰ ਕਰੋ, ਅਸੀਂ ਆਵੇ ਖੜੇ, ਇੱਥੇ ਖੜੇ, ਆਵੇ ਇੱਥੇ ਆ ਗਏ, ਆ ਲਓ, ਆ ਜਾਓ, ਖੜੇ ਹੋ ਗਏ ਆ ਕਰੋ। ਡੀਐਸਪੀ ਮੈਡਮ
गल गल कर रहे हैं, गल कर रहे।
ਨਿਹੰਗ ਸਿੰਘ ਜਥੇਬੰਦੀਆਂ ਨੇ ਚੰਡੀਗੜ੍ਹ ਨੂੰ ਕੂਚ ਕੀਤਾ ਹੈ। ਹਾਲਾਂਕਿ ਇਸੇ ਦਰਮਿਆਨ ਦੱਸ ਦਈਏ ਕਿ ਚੰਡੀਗੜ੍ਹ ਪੁਲਿਸ ਤੇ ਜਥੇਬੰਦੀ ਦੇ ਵਿਚਾਲੇ ਬਹਿਸ ਹੋ ਗਈ ਹੈ। ਇੱਕ ਪਾਸੇ ਤਾਂ ਚੰਡੀਗੜ੍ਹ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੀ ਕਾਲ ਦਿੱਤੀ ਗਈ ਹੈ ਤੇ ਚੰਡੀਗੜ੍ਹ ਦੇ ਬਾਰਡਰ ਤੇ ਚੱਪੇ ਚੱਪੇ ਤੇ ਇਸ ਵੇਲੇ ਪੁਲਿਸ ਤਾਇਨਾਤ ਹੈ। ਤੇ ਇਸੇ ਦਰਮਿਆਨ ਦੱਸ ਦਈਏ ਕਿ ਨਿਹੰਗ ਸਿੰਘ ਜਥੇਬੰਦੀਆਂ ਜੋ ਕਿ ਚੰਡੀਗੜ੍ਹ ਨੂੰ ਕੂਚ ਕਰਨ ਦੇ ਲਈ ਨਿਕਲੀਆਂ, ਤਾਂ ਇਸੇ ਦਰਮਿਆਨ ਪੁਲਿਸ ਤੇ ਜਥੇਬੰਦੀਆਂ ਦੇ ਵਿਚਾਲੇ ਬਹਿਸ ਸ਼ੁਰੂ ਹੋ ਜਾਂਦੀ ਹੈ ਤੇ ਹਾਲਾਤ ਵਿਗੜਦੇ ਇਸ ਦਰਮਿਆਨ ਨਜ਼ਰ ਆ ਰਹੇ ਨੇ।
ਸਾਹਿਬ, ਇਹ ਦੱਸੋ ਵੀ ਆਪਾਂ ਨੂੰ ਦਿੱਕਤ ਕੀ ਜਾਣ ਚ?
ਠੀਕ ਹੈ, ਹੱਥ ਬੰਨ
अभी अभी
ਇਹ ਦੱਸੋ ਵੀ ਜਾਣ
ਕੇ
अब गल तो गल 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 तो करनी
ਕਿਉਂ ਨਹੀਂ ਦੇ ਰਹੇ? ਗੱਲ ਘੱਟੋ ਘੱਟ ਵੀਹ ਮਿੰਟ ਹੋ ਗਏ ਆ।
ਅਭੀ ਕੀ ਆ, ਕੋਈ ਗੱਲ ਚੱਲਦੀ ਆ, ਸਾਨੂੰ ਦੇਣਗੇ ਕੁਛ ਪਰੋਸ ਕੇ?
ਗੱਲ ਤਾਂ ਕਰੋ, ਗੱਲ ਤਾਂ ਕਰੋ, ਗੱਲ ਤਾਂ ਕਰੋ, ਆਪਾਂ ਜਾਣਾ।
गल कर रहे हैं अभी, तभी तो कर रहे हैं।
ਇਹ ਦੱਸੋ ਜਾਣਾ ਕਿਉਂ ਨਹੀਂ, ਕਾਹਦੇ ਲਈ ਨਹੀਂ ਜਾਣਾ?
प्लीज आ जाओ। ये गल गल तो करनी ना आगे प्रशासन उधर तो यूनिवर्सिटी के प्रशासन तो गल तो करना।
ਦੱਸੋ, ਸਾਰੀ ਦੁਨੀਆ ਜਾ ਰਹੀ ਆ, ਆਪਾਂ ਨੂੰ ਕੀ ਦਿੱਕਤ ਹੈ ਜਾਣ ਚ?
आ जाओ आ जाओ इधर आ। ये गल कर रहे हैं, गल ਗੱਲ ਕਰੋ ਵੀ ਖੜੇ ਆਪਾਂ, ਕੋਈ ਗੱਲ ਨਹੀਂ, ਕਰੋ ਗੱਲ, ਆ ਜਾਓ, ਕਰੋ ਗੱਲ, ਕਰੋ, ਕੋਈ ਗੱਲ ਨਹੀਂ।
ਕਰੋ ਫਿਰ ਕਰੋ, ਅਸੀਂ ਆਵੇ ਖੜੇ, ਇੱਥੇ ਖੜੇ, ਆਵੇ ਇੱਥੇ ਆ ਗਏ, ਆ ਲਓ, ਆ ਜਾਓ, ਖੜੇ ਹੋ ਗਏ ਆ ਕਰੋ। ਡੀਐਸਪੀ ਮੈਡਮ
गल गल कर रहे हैं, गल कर रहे।
ਨਿਹੰਗ ਸਿੰਘ ਜਥੇਬੰਦੀਆਂ ਨੇ ਚੰਡੀਗੜ੍ਹ ਨੂੰ ਕੂਚ ਕੀਤਾ ਹੈ। ਹਾਲਾਂਕਿ ਇਸੇ ਦਰਮਿਆਨ ਦੱਸ ਦਈਏ ਕਿ ਚੰਡੀਗੜ੍ਹ ਪੁਲਿਸ ਤੇ ਜਥੇਬੰਦੀ ਦੇ ਵਿਚਾਲੇ ਬਹਿਸ ਹੋ ਗਈ ਹੈ। ਇੱਕ ਪਾਸੇ ਤਾਂ ਚੰਡੀਗੜ੍ਹ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੀ ਕਾਲ ਦਿੱਤੀ ਗਈ ਹੈ ਤੇ ਚੰਡੀਗੜ੍ਹ ਦੇ ਬਾਰਡਰ ਤੇ ਚੱਪੇ ਚੱਪੇ ਤੇ ਇਸ ਵੇਲੇ ਪੁਲਿਸ ਤਾਇਨਾਤ ਹੈ। ਤੇ ਇਸੇ ਦਰਮਿਆਨ ਦੱਸ ਦਈਏ ਕਿ ਨਿਹੰਗ ਸਿੰਘ ਜਥੇਬੰਦੀਆਂ ਜੋ ਕਿ ਚੰਡੀਗੜ੍ਹ ਨੂੰ ਕੂਚ ਕਰਨ ਦੇ ਲਈ ਨਿਕਲੀਆਂ, ਤਾਂ ਇਸੇ ਦਰਮਿਆਨ ਪੁਲਿਸ ਤੇ ਜਥੇਬੰਦੀਆਂ ਦੇ ਵਿਚਾਲੇ ਬਹਿਸ ਸ਼ੁਰੂ ਹੋ ਜਾਂਦੀ ਹੈ ਤੇ ਹਾਲਾਤ ਵਿਗੜਦੇ ਇਸ ਦਰਮਿਆਨ ਨਜ਼ਰ ਆ ਰਹੇ ਨੇ।
ਸਾਹਿਬ, ਇਹ ਦੱਸੋ ਵੀ ਆਪਾਂ ਨੂੰ ਦਿੱਕਤ ਕੀ ਜਾਣ ਚ?
ਠੀਕ ਹੈ, ਹੱਥ ਬੰਨ
अभी अभी
ਇਹ ਦੱਸੋ ਵੀ ਜਾਣ
ਕੇ
अब गल तो गल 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 तो करनी
ਕਿਉਂ ਨਹੀਂ ਦੇ ਰਹੇ? ਗੱਲ ਘੱਟੋ ਘੱਟ ਵੀਹ ਮਿੰਟ ਹੋ ਗਏ ਆ।
ਅਭੀ ਕੀ ਆ, ਕੋਈ ਗੱਲ ਚੱਲਦੀ ਆ, ਸਾਨੂੰ ਦੇਣਗੇ ਕੁਛ ਪਰੋਸ ਕੇ?
ਗੱਲ ਤਾਂ ਕਰੋ, ਗੱਲ ਤਾਂ ਕਰੋ, ਗੱਲ ਤਾਂ ਕਰੋ, ਆਪਾਂ ਜਾਣਾ।
गल कर रहे हैं अभी, तभी तो कर रहे हैं।
ਇਹ ਦੱਸੋ ਜਾਣਾ ਕਿਉਂ ਨਹੀਂ, ਕਾਹਦੇ ਲਈ ਨਹੀਂ ਜਾਣਾ?
प्लीज आ जाओ। ये गल गल तो करनी ना आगे प्रशासन उधर तो यूनिवर्सिटी के प्रशासन तो गल तो करना।
ਦੱਸੋ, ਸਾਰੀ ਦੁਨੀਆ ਜਾ ਰਹੀ ਆ, ਆਪਾਂ ਨੂੰ ਕੀ ਦਿੱਕਤ ਹੈ ਜਾਣ ਚ?
आ जाओ आ जाओ इधर आ। ये गल कर रहे हैं, गल ਗੱਲ ਕਰੋ ਵੀ ਖੜੇ ਆਪਾਂ, ਕੋਈ ਗੱਲ ਨਹੀਂ, ਕਰੋ ਗੱਲ, ਕਰੋ, ਕੋਈ ਗੱਲ ਨਹੀਂ।
ਕਰੋ ਫਿਰ ਕਰੋ, ਅਸੀਂ ਆਵੇ ਖੜੇ, ਇੱਥੇ ਖੜੇ, ਆਵੇ ਇੱਥੇ ਆ ਗਏ, ਆ ਲਓ, ਆ ਜਾਓ, ਖੜੇ ਹੋ ਗਏ ਆ ਕਰੋ। ਡੀਐਸਪੀ ਮੈਡਮ।
गल गल कर रहे हैं, गल।
ਨਿਹੰਗ ਸਿੰਘ ਜਥੇਬੰਦੀਆਂ ਨੇ ਚੰਡੀਗੜ੍ਹ ਨੂੰ ਕੂਚ ਕੀਤਾ ਹੈ। ਹਾਲਾਂਕਿ ਇਸੇ ਦਰਮਿਆਨ ਦੱਸ ਦਈਏ ਕਿ ਚੰਡੀਗੜ੍ਹ ਪੁਲਿਸ ਤੇ ਜਥੇਬੰਦੀ ਦੇ ਵਿਚਾਲੇ ਬਹਿਸ ਹੋ ਗਈ ਹੈ। ਇੱਕ ਪਾਸੇ ਤਾਂ ਚੰਡੀਗੜ੍ਹ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੀ ਕਾਲ ਦਿੱਤੀ ਗਈ ਹੈ ਤੇ ਚੰਡੀਗੜ੍ਹ ਦੇ ਬਾਰਡਰ ਤੇ ਚੱਪੇ ਚੱਪੇ ਤੇ ਇਸ ਵੇਲੇ ਪੁਲਿਸ ਤਾਇਨਾਤ ਹੈ। ਤੇ ਇਸੇ ਦਰਮਿਆਨ ਦੱਸ ਦਈਏ ਕਿ ਨਿਹੰਗ ਸਿੰਘ ਜਥੇਬੰਦੀਆਂ ਜੋ ਕਿ ਚੰਡੀਗੜ੍ਹ ਨੂੰ ਕੂਚ ਕਰਨ ਦੇ ਲਈ ਨਿਕਲੀਆਂ, ਤਾਂ ਇਸੇ ਦਰਮਿਆਨ ਪੁਲਿਸ ਤੇ ਜਥੇਬੰਦੀਆਂ ਦੇ ਵਿਚਾਲੇ ਬਹਿਸ ਸ਼ੁਰੂ ਹੋ ਜਾਂਦੀ ਹੈ ਤੇ ਹਾਲਾਤ ਵਿਗੜਦੇ ਇਸ ਦਰਮਿਆਨ ਨਜ਼ਰ ਆ ਰਹੇ ਨੇ।
ਸਾਹਿਬ, ਇਹ ਦੱਸੋ ਵੀ ਆਪਾਂ ਨੂੰ ਦਿੱਕਤ ਕੀ ਜਾਣ ਚ?
ਠੀਕ ਹੈ, ਹੱਥ ਬੰਨ
अभी अभी
ਇਹ ਦੱਸੋ ਵੀ ਜਾਣ
ਕੇ
अब गल तो गल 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 तो करनी
ਕਿਉਂ ਨਹੀਂ ਦੇ ਰਹੇ? ਗੱਲ ਘੱਟੋ ਘੱਟ ਵੀਹ ਮਿੰਟ ਹੋ ਗਏ ਆ।
ਅਭੀ ਕੀ ਆ, ਕੋਈ ਗੱਲ ਚੱਲਦੀ ਆ, ਸਾਨੂੰ ਦੇਣਗੇ ਕੁਛ ਪਰੋਸ ਕੇ?
ਗੱਲ ਤਾਂ ਕਰੋ, ਗੱਲ ਤਾਂ ਕਰੋ, ਗੱਲ ਤਾਂ ਕਰੋ, ਆਪਾਂ ਜਾਣਾ।
गल कर रहे हैं अभी, तभी तो कर रहे हैं।
ਇਹ ਦੱਸੋ ਜਾਣਾ ਕਿਉਂ ਨਹੀਂ, ਕਾਹਦੇ ਲਈ ਨਹੀਂ ਜਾਣਾ?
प्लीज आ जाओ। ये गल गल तो करनी ना आगे प्रशासन उधर तो यूनिवर्सिटी के प्रशासन तो गल तो करना।
ਦੱਸੋ, ਸਾਰੀ ਦੁਨੀਆ ਜਾ ਰਹੀ ਆ, ਆਪਾਂ ਨੂੰ ਕੀ ਦਿੱਕਤ ਹੈ ਜਾਣ ਚ?
आ जाओ आ जाओ इधर आ। ये गल कर रहे हैं, गल ਗੱਲ ਕਰੋ ਕੋਈ ਗੱਲ ਨਹੀਂ, ਕਰੋ ਗੱਲ, ਕਰੋ, ਕੋਈ ਗੱਲ ਨਹੀਂ।
ਕਰੋ ਫਿਰ ਕਰੋ, ਅਸੀਂ ਆਵੇ ਖੜੇ, ਇੱਥੇ ਖੜੇ ਆ, ਇੱਥੇ ਆ ਗਏ, ਆ ਲਓ, ਆ ਜਾਓ, ਖੜੇ ਹੋ ਗਏ। ਡੀਐਸਪੀ ਮੈਡਮ।
ਨਿਹੰਗ ਸਿੰਘ ਜਥੇਬੰਦੀਆਂ ਨੇ ਚੰਡੀਗੜ੍ਹ ਨੂੰ ਕੂਚ ਕੀਤਾ ਹੈ। ਹਾਲਾਂਕਿ ਇਸੇ ਦਰਮਿਆਨ ਦੱਸ ਦਈਏ ਕਿ ਚੰਡੀਗੜ੍ਹ ਪੁਲਿਸ ਤੇ ਜਥੇਬੰਦੀ ਦੇ ਵਿਚਾਲੇ ਬਹਿਸ ਹੋ ਗਈ ਹੈ। ਇੱਕ ਪਾਸੇ ਤਾਂ ਚੰਡੀਗੜ੍ਹ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੀ ਕਾਲ ਦਿੱਤੀ ਗਈ ਹੈ ਤੇ ਚੰਡੀਗੜ੍ਹ ਦੇ ਬਾਰਡਰ ਤੇ ਚੱਪੇ ਚੱਪੇ ਤੇ ਇਸ ਵੇਲੇ ਪੁਲਿਸ ਤਾਇਨਾਤ ਹੈ। ਤੇ ਇਸੇ ਦਰਮਿਆਨ ਦੱਸ ਦਈਏ ਕਿ ਨਿਹੰਗ ਸਿੰਘ ਜਥੇਬੰਦੀਆਂ ਜੋ ਕਿ ਚੰਡੀਗੜ੍ਹ ਨੂੰ ਕੂਚ ਕਰਨ ਦੇ ਲਈ ਨਿਕਲੀਆਂ, ਤਾਂ ਇਸੇ ਦਰਮਿਆਨ ਪੁਲਿਸ ਤੇ ਜਥੇਬੰਦੀਆਂ ਦੇ ਵਿਚਾਲੇ ਬਹਿਸ ਸ਼ੁਰੂ ਹੋ ਜਾਂਦੀ ਹੈ ਤੇ ਹਾਲਾਤ ਵਿਗੜਦੇ ਇਸ ਦਰਮਿਆਨ ਨਜ਼ਰ ਆ ਰਹੇ ਨੇ।
ਸਾਹਿਬ, ਇਹ ਦੱਸੋ ਵੀ ਆਪਾਂ ਨੂੰ ਦਿੱਕਤ ਕੀ ਜਾਣ ਚ?
अभी अभी
ਇਹ ਦੱਸੋ ਵੀ ਜਾਣ ਕਿਉਂ ਨਹੀਂ ਦੇ ਰਹੇ?
गल गल तो कर
ਗੱਲ ਘੱਟੋ ਘੱਟ ਵੀਹ ਮਿੰਟ ਹੋ ਗਏ ਆ।
ਅਭੀ ਕੀ ਆ? ਕੋਈ ਗੱਲ ਚੱਲਦੀ ਆ, ਸਾਨੂੰ ਦੇਣਗੇ ਕੁਛ ਪਰੋਸ ਕੇ?
ਗੱਲ ਤਾਂ ਕਰੋ, ਗੱਲ ਤਾਂ ਕਰੋ, ਗੱਲ ਤਾਂ ਕਰੋ, ਆਪਾਂ ਜਾਣਾ, ਇਹ ਦੱਸੋ ਜਾਣਾ ਕਿਉਂ ਨਹੀਂ, ਕਾਹਦੇ ਲਈ ਨਹੀਂ ਜਾਣਾ?
गल कर रहे हैं अभी तभी तो कर रहे हैं। प्लीज आ जाओ। ये गल गल तो करनी ना कि प्रशासन उधर तो यूनिवर्सिटी के प्रशासन तो गल तो करना।
ਦੱਸੋ, ਸਾਰੇ ਦੁਨੀਆ ਜਾ ਰਹੀ ਆ, ਆਪਾਂ ਨੂੰ ਕੀ ਦਿੱਕਤ ਹੈ ਜਾਣ ਚ?
आ जाओ, आ जाओ, इधर आ जाओ। ये गल कर रहे हैं, गल तो गल ਗੱਲ ਕਰ ਲਓ, ਖੜੇ ਆਪਾਂ, ਕੋਈ ਗੱਲ ਨਹੀਂ, ਕਰੋ ਗੱਲ ਕਰੋ ਗੱਲ, ਕਰੋ, ਕੋਈ ਗੱਲ ਨਹੀਂ।
ਕਰੋ ਫਿਰ ਕਰੋ, ਅਸੀਂ ਆਵੇ ਖੜੇ, ਇੱਥੇ ਖੜੇ ਆਵੇ, ਇੱਥੇ ਆ ਗਏ, ਆ ਲਓ, ਆ ਜਾਓ, ਖੜੇ ਹੋ ਗਏ ਆ। ਡੀਐਸਪੀ ਮੈਡਮ।
ਗੱਲ ਗੱਲ ਕਰ ਰਹੇ हैं।